ਇੰਦਰਜੀਤ ਸਿੰਘ ਆ ਜੀ। ਰਾਤ ਜੀ ਇਹ ਸਾਡੇ ਕੋਲੋਂ ਕੰਮ ਕਰਕੇ ਆਏ ਸੀਗੇ ਦੋਵੇਂ ਮੁੰਡੇ। ਇਹ ਬਾਲਿਆਂ ਕੋ ਆ ਕੇ ਮੈਨੂੰ ਫੋਨ ਕਰਿਆ ਜੀ ਇਹਨਾਂ ਨੇ ਤਕਰੀਬਨ ਸਾਢੇ ਨੌਂ ਵਜੇ।
ਅੱਛਾ।
ਤਾਂ ਮੇਰੇ ਕੋਲ ਸਾਢੇ ਨੌਂ ਪਹੁੰਚੇ ਜੀ। ਇਹਨਾਂ ਨੂੰ ਫਿਰ ਟਾਈਮ ਲੱਗ ਗਿਆ ਜੀ ਇੱਥੇ ਹਸਪਤਾਲ ਆਉਣ ਨੂੰ। ਇਹਨਾਂ ਨੇ ਜੀ ਬਾਅਦ ਚ ਕਹਿਤਾ ਵੀ ਇਹ ਮੁੰਡਾ ਡੈੱਡ ਹੋ ਗਿਆ। ਤੇ ਇਹ ਇੱਥੇ ਫਿਰ ਹੁਣ ਥਾਣੇ ਆਏ ਆ ਜੀ ਵੀ ਚੱਲ ਇਹਨਾਂ ਦਾ ਕੁਝ ਬੱਚਿਆਂ ਦਾ ਕੋਈ ਬਣ ਜਾਵੇ ਜੀ, ਇਹਦਾ ਬੀਮਾ ਹੋਇਆ ਮੁੰਡੇ ਦਾ ਵੀ ਕੁਛ ਨਾ ਕੁਛ ਅੱਗੇ ਦਾ ਬ- ਬੱਚਿਆਂ ਦਾ ਬਣ ਜੂਗਾ। ਚਾ ਇਹਦੀਆਂ ਦੋ ਬੇਟੀਆਂ ਨੇ ਜੀ, ਦੋ ਬੇਟੇ ਨੇ। ਇਹਦਾ ਨਾਮ ਵਿਕਾਸ ਸਾਹਨੀ ਹੈ ਜੀ। ਇਹਦੀ ਚਾਲੀ ਚਾਲੀ ਇਕਤਾਲੀ ਸਾਲ ਉਮਰ ਹੈ ਜੀ ਇਹਦੀ। ਇਹ ਸਾਡੇ ਕੋਲ ਜੀ ਅਹ, ਟ- ਅਹ, ਗੋਦਾਮ 'ਚ ਕਰਦੇ ਨੇ ਜੀ ਕੰਮ ਇਹ।
ਥੱਲੇ।
ਹਾਂਜੀ ਸਰ।
ਕਿੰਨੇ ਵਜੇ ਦੀ ਘਟਨਾ ਰਾਤ ਹੈ?
ਇਹ ਸਾਢੇ ਅੱਠ ਵਜੇ ਦੀ ਅਹ, ਘਟਨਾ ਜੀ। ਇਹ ਤੇਜ਼ ਹਨੇਰੀ ਆਈ ਹੈ ਜੀ, ਉਹਦੇ ਵਿੱਚ ਇਹਨਾਂ ਦੇ ਟਾਹਣਾ ਟੁੱਟ ਕੇ ਲੱਗਿਆ ਜੀ।
मुकेश सहनी। हम बिहार के रहते हैं और अभी गुरु कॉलोनी में रहते हैं। रात में एक टहनी गिर के सफेदा को ਥੱਲੇ आ गया था। हम लोग बाइक से जा रहे थे, उसके बीच फंस गया।
कौन था वो?
वो मेरा भाई था, विकास सहनी।
कितनी उम्र थी?
इकतालीस साल की है।
कहाँ से कहाँ को जा रहे थे?
खन्ने से।
ਹਾਂ।
खन्ने से जा रहे थे मछुआरे।
बालियों में एक्सीडेंट हुआ?
बालियों के पेट्रोल टंकी के कोल।
क्या कारण क्या बना? तेज हनेरी चल रही थी?
हाँ, तेज हनेरी चलती थी, टहनी टूट के गिर गई थी।
ਇਹ ਨਾ ਇੱਕ ਵਿਕਾਸ ਸਾਹਨੀ ਨਾਂ ਦਾ ਟੈਂਪਰੇਰੀ ਤੌਰ 'ਤੇ ਡਿਊਟੀ ਕਰਦਾ ਇਹਦੇ ਆਪਣੇ ਐਫ ਸੀ ਆਈ 'ਚ। ਉਹ ਰਾਤ ਕਿਤੇ ਸਾਢੇ ਕੁ ਅੱਠ ਵਜੇ ਜਾ ਰਿਹਾ ਸੀਗਾ। ਬਾਲਿਓਂ ਲਾਗਿਓਂ ਇੱਕ ਦਰਖਤ ਗਿਰਿਆ ਹੋਇਆ ਸੀ, ਉੱਧਰੋਂ ਹਨੇਰੀ ਜ਼ਿਆਦਾ ਸੀਗੀ। ਦਰਖਤ ਡਿੱਗਦੀ ਸਾਰ ਮੋਟਰਸਾਈਕਲ 'ਤੇ ਸੀਗੇ ਦੋ ਜਣੇ, ਇਸ ਦਾ ਦਰਖਤ ਵਿੱਚ ਵੱਜਿਆ। ਵੱਜਦੀ ਸਾਰ ਹੀ ਮੌਕੇ 'ਤੇ ਇਹਦੀ ਜਿਹੜੀ ਹੈ ਉਹ ਮੌਤ ਹੋ ਗਈ ਸੀ। ਇਹਦਾ ਪੋਸਟਮਾਰਟਮ ਕਰਾਇਆ ਜਾ ਰਿਹਾ। ਪੋਸਟਮਾਰਟਮ ਕਰਾਉਣ ਤੋਂ ਬਾਅਦ ਬਾਹਰ ਲਾਸ਼ ਹੈ ਜਿਹੜੀ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਵੇਗੀ। ਹਾਂ, ਬਿਲਕੁਲ, ਇਹ ਜਿਹੜਾ ਰਾਤ ਹਨੇਰੀ ਆਈ ਨਾ, ਉਹਦੇ ਨਾਲ ਕਾਫੀ ਦਰਖਤ ਜਿਹੜੇ ਨੇ ਟੁੱਟੇ ਨੇ। ਇਹ ਵੀ ਦਰਖਤ ਹਨੇਰੀ ਕਾਰਨ ਹੀ ਟੁੱਟਿਆ ਸੀ।
ਮਿਲਿਆ ਸੜਕ ਤੇ ਵੀ ਤਾਇਨਾਤ ਡਿਊਟੀ ਤੇ ਤੁਸੀਂ ਵੀ ਤੇ ਤੁਹਾਡੀ ਟੀਮ ਵੱਲੋਂ ਵੀ ਦਰਖਤ ਹਟਾਏ ਗਏ ਨੇ।
ਬਿਲਕੁਲ ਜੀ, ਬਿਲਕੁਲ। ਰਾਤ ਅਸੀਂ ਹਨੇਰੀ ਦੇ ਨਾਲ ਜਿਹੜੇ ਦਰਖਤ ਟੁੱਟੇ ਹੋਏ ਸੀ, ਉਹ ਕਾਫੀ ਰਾਹਗੀਰਾਂ ਨੂੰ ਮਤਲਬ ਦਿੱਕਤ ਆ ਰਹੀ ਸੀ।
ਹਨੇਰੀ ਕਾਰਨ।
ਫਿਰ ਅਸੀਂ ਜਾ ਕੇ ਉਹ ਕਾਫੀ ਦਰਖਤ ਹਟਾਏ ਨੇ। ਇੱਕ ਤਾਂ ਗੱਡੀ ਜਿਹੜੀ ਹੈ, ਕੋਈ ਵੀ ਵਹੀਕਲ ਹੈ, ਉਹ ਲੋ ਸਪੀਡ 'ਚ ਰੱਖਣ, ਬਹੁਤੀ ਤੇਜ਼ ਨਾ ਭਜਾਉਣ, ਕਿਉਂਕਿ ਹਨੇਰੀ ਦੇ ਸਮੇਂ ਦੇ ਵਿੱਚ ਕੋਈ ਨਾ ਕੋਈ ਦਰਖਤ ਜਿਹੜਾ ਉਹ ਟੁੱਟ ਕੇ ਸੜਕ ਉੱਪਰ ਗਿਰਿਆ ਪਿਆ ਹੁੰਦਾ ਅਤੇ ਅਚਾਨਕ ਅੱਗੇ ਆਉਣ ਨਾਲ ਫਿਰ ਨੁਕਸਾਨ ਹੋ ਸਕਦਾ।